ਆਨੰਦ ਆਇਆ। ਤੇ ਸਵੇਰ ਦੇ ਵਕਤ ਜਦੋਂ ਅੱਖ ਖੁੱਲੀ ਵੀ ਮਾਂ ਸਾਰੀ ਰਾਤ ਜਾਗਦੀ ਰਹੀ, ਮਾਂ ਨੇ ਮੈਨੂੰ ਇੱਕ ਵਾਰੀ ਵੀ ਨਹੀਂ ਕਿਹਾ ਵੀ ਬੱਚੇ ਤੂੰ ਉੱਠ ਇੱਥੋਂ ਮੇਰੀ ਗੋਦ ਵਿੱਚੋਂ। ਸਗੋਂ ਮਾਂ ਸਾਰੀ ਰਾਤ ਪਿਆਰ ਕਰਦੀ ਰਹੀ, ਸਿਰ ਤੇ ਹੱਥ ਫੇਰਦੀ ਰਹੀ, ਮੇਰੇ ਲਾਲ ਦੀ ਜਿਹੜੀ ਨੀਂਦ ਆ ਖਰਾਬ ਨਾ ਹੋ ਜਾਵੇ, ਇਹ ਸੁੱਤਾ ਰਵੇ। ਜਦੋਂ ਅੰਮ੍ਰਿਤ ਵੇਲਾ ਹੋਇਆ, ਜਦੋਂ ਜਾਗ ਖੁੱਲੀ, ਅੱਖ ਖੋਲ ਕੇ ਵੇਖਿਆ ਵੀ ਸਾਰੀ ਰਾਤ ਮਾਂ ਦੀ ਗੋਦ ਵਿੱਚ ਸੀ, ਤੇ ਉਹਨੂੰ ਇੰਨਾ ਆਨੰਦ ਆਇਆ, ਇੰਨਾ ਸਕੂਨ ਮਿਲਿਆ, ਉਹਨੂੰ ਇੰਜ ਪ੍ਰਤੀਤ ਹੋਇਆ ਮੈਂ ਤਾਂ ਸਾਰੀ ਰਾਤ ਸਵਰਗਾਂ ਦੇ ਆਨੰਦ ਲਿਆ ਮਾਂ ਦੀ ਗੋਦ ਵਿੱਚ ਰਹਿ ਕੇ। ਫਿਰ ਸਾਧ ਸੰਗਤ ਨੇ ਕੀ ਕੀਤਾ, ਇੱਕ ਕਾਗਜ਼ ਲੈ ਕੇ, ਕਲਮ ਲੈ ਕੇ ਨਾ ਕਾਗਜ਼ ਦੀ ਹਿੱਕ ਉੱਤੇ ਇਹ ਗੱਲ ਲਿਖ ਦਿੱਤੀ। ਕੀ ਲਿਖਿਆ? ਕਹਿੰਦਾ, ਮਾਂ ਵਰਗਾ ਘਨਸ਼ਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ। ਰੱਬ ਨੇ ਸਵਰਗ ਬਣਾਏ, ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਮੁਰਝਾਉਂਦੇ ਨੇ, ਐ ਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਏ। ਕਹਿੰਦੇ ਦੁਨੀਆ ਦੇ ਲੋਕੋ, ਕਿਹੜੇ ਸਵਰਗਾਂ ਦੀਆਂ ਗੱਲਾਂ ਕਰਦੇ ਹੋ? ਮਾਂ ਦੀ ਗੋਦ ਤੋਂ ਵੱਡਾ ਦੁਨੀਆ 'ਚ ਕੋਈ ਸਵਰਗ ਨਹੀਂ ਹੋ ਸਕਦਾ। ਇਹ ਸੱਚਾਈ ਆ ਸਾਧ ਸੰਗਤ। ਮਾਂ ਜਾਂਦੀ ਆ, ਇੱਕ ਧੀ ਖੁਦ ਮਾਂ ਬਣ ਜਾਵੇ। ਤੁਹਾਡਾ ਵੀ ਜ਼ਿੰਦਗੀ ਦਾ ਤਜਰਬਾ ਗੁਰੂ ਕੇ ਪਿਆਰ ਵਾਲਿਓ, ਮੈਂ ਵੀ ਆਪਣੀ ਜੀਵਨ ਕਾਲ 'ਚ ਵੇਖਿਆ, ਧੀ ਖੁਦ ਆਪ ਮਾਂ ਬਣ ਜਾਵੇ, ਇੱਕ ਬੱਚਾ ਖੁਦ ਪਿਓ ਬਣ ਜਾਵੇ, ਜਿੱਦਣ ਘਰ ਦੇ ਵਿੱਚੋਂ ਮਾਂ ਦੀ ਅਰਥੀ ਜਾਂਦੀ ਆ ਨਾ, ਮਾਂ ਦੀ ਚਿਖਾ।